ਸੋ ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਸੰਗਤ ਆਈ ਹੈ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹੋਏ, ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦੇ ਹੋਏ, ਹੂੰ ਰੀਲਾਂ ਦਾ ਯੁੱਗ ਹੈ, ਰੀਲਾਂ ਬਣਾਉਣ ਵਾਲਿਆਂ ਦਾ, ਬਣਾਉਣ ਵਾਲੇ ਜ਼ਿਆਦਾ ਨੇ, ਦੇਖਣ ਵਾਲੇ ਘੱਟ ਨੇ, ਦੇਖਣ ਵਾਲੇ ਵੀ ਉਨੇ ਹੀ ਆ। ਕਿਉਂ ਬਾਪੂ? ਪਹਿਲਾਂ ਰੀਲਾਂ ਸੁਣਦੇ ਸੀ ਕੈਸਟਾਂ, ਹੁਣ ਰੀਲਾਂ ਬਣਾਉਣ ਲੱਗ ਗਏ। ਰੀਲਾਂ ਬਣਾਉਣ ਸੁਣਨ ਤੋਂ ਲੈ ਕੇ ਬਣਾਉਣ ਤੱਕ ਆਪਾਂ ਪਹੁੰਚ ਚੁੱਕੇ ਹਾਂ। ਸੋ ਹਰੇਕ ਬੰਦਾ ਉੱਥੇ ਵਿਦਵਾਨ ਬਣਿਆ ਹੋਇਆ, ਹਰੇਕ ਬੰਦਾ ਸਿੱਖਿਆ ਦੇ ਰਿਹਾ, ਹਰੇਕ ਬੰਦਾ ਸਲਾਹਾਂ ਦੇ ਰਿਹਾ। ਕੋਈ ਕਹਿੰਦਾ ਮੈਂ ਸਿਆਣਾ, ਕੋਈ ਕਹਿੰਦਾ ਮੈਂ ਸਿਆਣਾ, ਕੋਈ ਕਹਿੰਦਾ ਆਹ ਕਰੋ, ਕੋਈ ਕਹਿੰਦਾ ਆਹ ਕਰੋ, ਕੋਈ ਕਹਿੰਦਾ ਇੱਦਾਂ ਕਰੋਗੇ ਘਰ ਵਾਲੀ ਖੁਸ਼ ਰਹੂ, ਕੋਈ ਕਹਿੰਦਾ ਇੱਦਾਂ ਕਰ ਲਓ ਬੰਦਾ ਖੁਸ਼ ਰਹੂ। ਇਹ ਕਿੱਥੇ ਘਰ ਵਾਲੀਆਂ ਕਿੱਥੇ ਖੁਸ਼ ਰਹਿੰਦੀਆਂ? ਕਿਉਂਕਿ ਬਾਈ ਜੀ ਫੋਨ ਦੀਆਂ ਮੱਤਾਂ ਕੰਮ ਨਹੀਂ ਆਉਂਦੀਆਂ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹੀ ਕੰਮ ਆਉਂਦੀਆਂ ਨੇ। ਜਦੋਂ ਜ਼ਿੰਦਗੀ 'ਚ ਬੰਦਾ ਲੰਘਦਾ ਨਾ ਉੱਥੋਂ ਦੀ, ਜਿਹੜੀ ਬੀਤਦੀ ਆ ਉਹਦੇ ਨਾਲ ਉਹੀ ਜਾਣਦਾ ਹੁੰਦਾ। ਕੀ ਕਹਿੰਦਾ? ਹੂੰ ਗੱਲੀ ਬਾਤੀ ਉਂਝ ਸਾਰੇ ਬਣਦੇ ਸਿਆਣੇ, ਭਾਈ ਜੀ ਦੇ ਨਾਲ ਬੀਤਦੀ ਐ ਉਹੀ ਦਿਲਾ ਜਾਣੇ। ਏ ਆ ਹੂੰ ਤੁਸੀਂ ਰਿਕਾਰਡਿੰਗ ਕਰਦੇ ਹੋ, ਲਾਈਵ ਚੱਲਦਾ, ਜਿੱਥੇ ਤੁਸੀਂ ਖੜੇ ਹੋ ਲੀਡ ਤਾਂ ਨਹੀਂ ਲਈ, ਇੱਥੋਂ ਆਵਾਜ਼ ਨਹੀਂ ਆਉਣੀ, ਇਕੱਲਾ ਢੋਲ ਸੁਣਨਾ। ਜਾਂ ਤਾਂ ਵੀਰ ਬਣ ਕੇ ਸਾਹਮਣੇ ਆ ਜਾਓ, ਉੱਥੇ ਕਿ ਕੈਮਰਾ ਲੱਗਿਆ ਸਾਹਮਣੇ, ਜਾਂ ਸਾਈਡ ਚੇਂਜ ਕਰ ਲਓ। ਆਡੀਓ ਕਿਹਦੀ ਦੇਣੀ ਆ ਤੁਸੀਂ? ਉਹਦੀ? ਹਾਂ ਫੇਰ ਠੀਕ, ਫੇਰ ਜਿੱਥੇ ਮਰਜ਼ੀ ਖੜਾ ਰੱਖੋ ਗੱਲ। ਕਈ ਵਾਰੀ ਜਿੱਥੇ ਬੰਦਾ ਢੋਲ ਦੇ ਕੋਲੇ ਖੜਾ ਢੋਲ ਹੀ ਸੁਣੀ ਜਾਂਦਾ ਹੁੰਦਾ। ਹੂੰ ਅੱਛਾ ਬੂਟਾ ਭਾਜੀ ਕੀ ਹਾਲ ਹੈ? ਠੀਕ ਹੈ, ਮਿਊਜ਼ਿਕ ਪੁਆਇੰਟ ਵਾਲੇ। ਤੇ ਲੀਡ ਲੈ ਲੈਣੀ ਸੀ, ਲਈ ਹੋਈ ਆ। ਉਹਦੇ ਵਿੱਚ ਉਹਦੇ ਵਾਲੇ 'ਚ ਵੀ ਕੋਡ ਘੱਟ ਸੀ, ਸੈਂਪਲਰ ਕੋਡ ਅਪ ਚਾਹੀਦਾ, ਕੀਬੋਰਡ ਵਗੈਰਾ ਸਾਰਾ ਕੁਝ ਠੀਕ ਹੈ। ਹੂੰ ਹੂੰ ਗੱਲੀ ਬਾਤੀ ਉਂਝ ਸਾਰੇ ਬਣਦੇ ਸਿਆਣੇ, ਭਾਈ ਜੀ ਦੇ ਨਾਲ ਬੀਤਦੀ ਐ ਉਹੀ ਦਿਲ ਜਾਣੇ, ਜਿਹਦੇ ਨਾਲ ਬੀਤਦੀ ਐ ਉਹੀ ਦਿਲ ਜਾਣੇ।
ਕਰ ਲੋ ਤਰੱਕੀ ਰੱਜ ਕਰਨੀ ਵੀ ਚਾਹੀਦੀ, ਪਰ ਪੱਕੀ ਦੇਖ ਕੇ ਕੱਚੀ ਨੀ ਕਦੇ ਢਾਈ ਦੀ, ਪਰ ਪੱਕੀ ਦੇਖ ਕੇ ਕੱਚੀ ਨੀ ਕਦੇ ਢਾਈ ਦੀ। ਰਜ਼ਾ ਵਿੱਚ ਰਹਿ ਕੇ ਉਹਦੇ, ਰਜ਼ਾ ਵਿੱਚ ਰਹਿ ਕੇ ਉਹਦੇ ਮੰਨਦੇ ਲਾ ਭਾਣੇ। ਹਾਏ ਜਿਹਦੇ ਨਾਲ ਬੀਤਦੀ ਐ ਉਹੀ ਦਿਲ ਜਾਣੇ, ਜਿਹਦੇ ਨਾਲ ਬੀਤਦੀ ਐ ਉਹੀ ਦਿਲ ਜਾਣੇ। ਸਮਾਂ ਹੋਵੇ ਚੰਗਾ ਯਾਰਾ ਤੂੰ ਨਾ ਨਿੰਮ ਜਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਛੱਡੀ ਦੇ ਨੀ ਪੈਰ ਢਿੱਲੋਂ।